ਖਡੂਰ ਸਾਹਿਬ ਤੋਂ ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ 4 ਸਾਲ ਦੀ ਸਜ਼ਾ। 2013 ਚ ਵਾਪਰੇ ਉਸਮਾ ਕਾਂਡ ਚ ਤਰਨਤਾਰਨ ਅਦਾਲਤ ਨੇ ਸੁਣਾਇਆ ਫੈਸਲਾ। ਪੀੜਿਤ ਮਹਿਲਾ ਨੇ ਕੋਰਟ ਦੇ ਫੈਸਲੇ ਦਾ ਕੀਤਾ ਸਵਾਗਤ। ਦੋਸ਼ੀ ਵਿਧਾਇਕ ਲਾਲਪੁਰਾ ਦੀ ਵਿਧਾਇਕੀ ਜਾਣਾ ਤੈਅ। ਕਾਨੂੰਨ ਮੁਤਾਬਕ 2 ਸਾਲ ਦੀ ਸਜ਼ਾ ਮਿਲਣ ਤੇ ਤੁਰੰਤ ਖਤਮ ਹੋ ਜਾਂਦਾ ਸੰਵਿਧਾਨਿਕ ਅਹੁਦਾ। 6 ਸਾਲ ਤੱਕ ਨਹੀਂ ਲੜ ਸਕਣਗੇ ਚੋਣ। ਤਰਨਤਾਰਨ ਦੇ ਨਾਲ ਇੱਕ ਹੋਰ ਬਾਈਪੋਲ ਦੀ ਦਸਤਕ। ਦੀਵਾਲੀ ਤੋਂ ਪਹਿਲਾਂ ਹੜ੍ਹ ਪੀੜਤਾਂ ਦੇ ਜ਼ਖਮਾਂ ਤੇ ਲੱਗੇਗੀ ਮਲ੍ਹਮ। ਮੁੱਖ ਮੰਤਰੀ ਮਾਨ ਬੋਲੇ, 30 ਤੋਂ 40 ਦਿਨਾਂ ਦੇ ਅੰਦਰ ਦੇਵਾਂਗੇ ਮੁਆਵਜ਼ਾ। ਪੂਰਾ ਡੇਟਾ ਲੈ ਕੇ ਜਲਦ ਪ੍ਰਧਾਨ ਮੰਤਰੀ ਨੂੰ ਮਿਲਣ ਦੀ ਵੀ ਕਹੀ ਗੱਲ। ਹਰਦੀਪ ਮੁੰਡੀਆਂ ਦੇ ਮੁੱਦੇ ਤੇ ਸੀਐਮ ਮਾਨ ਦਾ ਬੀਜੇਪੀ ਤੇ ਤੰਜ, ਕਿਹਾ ਮੁੰਡੀਆਂ ਨੂੰ ਨਹੀਂ ਜਾਣਦੇ ਤਾਂ ਭੱਠਲ ਨੂੰ ਪੁੱਛ ਲਓ। ਜਾਖੜ ਸਾਹਿਬ ਸਿੱਖ ਲੈਣ ਸਾਡੇ ਨਾਮ, ਅਸੀਂ ਅੱਗੇ ਵੀ ਆਵਾਂਗੇ। ਜਾਖੜ ਬੋਲੇ, ਅਸੀਂ ਪਹਿਲਾਂ ਵੀ 25 ਸਾਲ ਦੇ ਦਾਅਵੇ ਕਰਨ ਵਾਲੇ ਦੇਖੇ ਨੇ। ਫੰਡ ਨੂੰ ਲੈ ਕੇ ਮੁੱਖ ਮੰਤਰੀ ਮਾਨ ਤੇ ਰਵਨੀਤ ਬਿੱਟੂ ਵਿਚਾਲੇ ਚੁਣੌਤੀਆਂ ਦਾ ਦੌਰ। ਮੁੱਖ ਮੰਤਰੀ ਦੀ ਬਹਿਸ ਵਾਲੀ ਚੁਣੌਤੀ ਬਿੱਟੂ ਨੇ ਕਬੂਲੀ, ਕਿਹਾ ਥਾਂ ਤੇ ਸਮਾਂ ਤੈਅ ਕਰਨ ਮੁੱਖ ਮੰਤਰੀ। ਕੇਂਦਰੀ ਰਾਜ ਮੰਤਰੀ ਸ਼ੋਭਾ ਕਰੰਦਲਾਜੇ ਨੇ ਦੀਨਾਨਗਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ, ਨੁਕਸਾਨ ਦਾ ਲਿਆ ਜਾਇਜ਼ਾ, ਕਿਹਾ ਮੁਸ਼ਕਲ ਦੀ ਘੜੀ 'ਚ ਕਿਸਾਨਾਂ ਨਾਲ ਖੜੀ ਕੇਂਦਰ ਸਰਕਾਰ।
न्यूज हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਦੋਂ ਇੱਕ ਕੇਸ ਦੇ ਵਿੱਚ 2013 ਦੇ 12 ਸਾਲ ਬਾਅਦ ਫੈਸਲਾ ਆਵੇ, 2025 ਚ ਜਾ ਕੇ ਫੈਸਲਾ ਸੁਣਾਇਆ ਜਾਵੇ ਔਰ ਉਸ ਵੇਲੇ ਸੱਤਾਧਾਰੀ ਪਾਰਟੀ ਦੇ ਇੱਕ ਵਿਧਾਇਕ ਨੂੰ 4 ਸਾਲ ਦੀ ਸਜ਼ਾ ਹੋ ਜਾਵੇ ਤੇ ਉਸ ਵਿਧਾਇਕ ਦੀ ਵਿਧਾਇਕੀ ਲਟਕ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਜਦੋਂ ਇੱਕ ਇਲਾਕੇ ਦੇ ਵਿੱਚ ਰੰਗਦਾਰੀ ਦੇ ਲਈ ਇੱਕ ਡਾਕਟਰ ਤੇ ਗੋਲੀਆਂ ਚਲਾ ਦਿੱਤੀਆਂ ਜਾਣ, ਮਰੀਜ਼ ਬਣ ਕੇ ਉਸਦੇ ਕਲੀਨਿਕ ਦੇ ਵਿੱਚ ਬੰਦੇ ਆਉਣ ਔਰ ਗੋਲੀਆਂ ਚਲਾ ਕੇ ਜ਼ਖਮੀ ਕਰ ਦਿੱਤੇ ਜਾਣ ਤੇ ਉਸ ਤੋਂ ਕੁਝ ਮਹੀਨਿਆਂ ਬਾਅਦ ਉਹੇ ਜਿਹੀ ਦੁਰਘਟਨਾ ਦੁਬਾਰਾ ਵਾਪਰ ਜਾਵੇ, ਫਿਰ ਫਰਕ ਤੇ ਪੈਂਦਾ ਹੈ। ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ ਤੇ ਅੱਜ ਸ਼ੁਰੂਆਤ ਇਹਨਾਂ ਹੀ ਖਬਰਾਂ ਦੇ ਨਾਲ। ਸਭ ਤੋਂ ਪਹਿਲਾਂ ਡਾਕਟਰ ਤੇ ਹੋਈ ਫਾਇਰਿੰਗ ਦਾ ਜ਼ਿਕਰ ਕਰਦੇ ਹਾਂ। ਅਜਨਾਲਾ ਦੇ ਪਿੰਡ ਸੁਧਾਰ ਦੇ ਵਿੱਚ ਇੱਕ ਡਾਕਟਰ ਤੇ ਫਾਇਰਿੰਗ ਹੋਈ। ਬਦਮਾਸ਼ਾਂ ਨੇ ਭੰਗੂ ਹਸਪਤਾਲ 'ਚ ਵੜ ਕੇ ਡਾਕਟਰ ਤੇ ਗੋਲੀਆਂ ਚਲਾ ਦਿੱਤੀਆਂ। ਇਹ ਬਦਮਾਸ਼ ਮਰੀਜ਼ ਬਣ ਕੇ ਆਏ ਸੀ। ਡਾਕਟਰ ਕੁਲਵਿੰਦਰ ਸਿੰਘ ਜਦੋਂ ਉਹਨਾਂ ਨੂੰ ਦਵਾਈਆਂ ਦੇ ਰਿਹਾ ਸੀ, ਸੀਸੀਟੀਵੀ ਦੇ ਵਿੱਚ ਨਜ਼ਰ ਆਇਆ ਤਸਵੀਰਾਂ ਤੇ, ਜਦੋਂ ਡਾਕਟਰ ਉਹਨਾਂ ਨੂੰ ਦਵਾਈਆਂ ਦੇ ਰਿਹਾ ਸੀ ਤਾਂ ਉਸ ਨੂੰ 3 ਗੋਲੀਆਂ ਮਾਰੀਆਂ ਗਈਆਂ। ਗੋਲੀ ਲੱਗਣ ਕਰਕੇ ਡਾਕਟਰ ਗੰਭੀਰ ਜ਼ਖਮੀ ਹੋ ਗਿਆ।
ਦਰਅਸਲ ਇਹ ਬਦਮਾਸ਼ ਰੰਗਦਾਰੀ ਦੀ ਪਹਿਲਾਂ ਵੀ ਮੰਗ ਕਰ ਚੁੱਕੇ ਨੇ ਔਰ ਪੁਲਿਸ ਹੁਣ ਇਹਨਾਂ ਦੀ ਭਾਲ ਦੇ ਵਿੱਚ ਜੁਟੀ ਹੈ ਕਿ ਕੀ ਇਹ ਉਹੀ ਬਦਮਾਸ਼ ਨੇ ਜਿਨ੍ਹਾਂ ਨੇ ਪਹਿਲਾਂ ਰੰਗਦਾਰੀ ਦੀ ਮੰਗ ਕੀਤੀ ਸੀ ਜਾਂ ਇਹ ਕਿਸੇ ਵੱਲੋਂ ਭੇਜੇ ਹੋਏ ਜਾਂ ਕਿਸੇ ਵੱਲੋਂ ਹਾਇਰ ਕੀਤੇ ਹੋਏ ਸ਼ੂਟਰ ਨੇ ਜਿਨ੍ਹਾਂ ਨੇ ਡਾਕਟਰ ਤੇ ਹਮਲਾ ਕੀਤਾ। ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਨਜ਼ਰ ਆਇਆ ਕਿ ਕਿਵੇਂ ਇੱਕ ਬਦਮਾਸ਼ ਬਾਹਰ ਖੜਾ ਰਿਹਾ, ਜੋ ਦੱਸਿਆ ਜਾ ਰਿਹਾ ਕਿ ਤਿੰਨ ਸੀ, ਪਰ ਸੀਸੀਟੀਵੀ 'ਚ ਦੋ ਬਦਮਾਸ਼ ਆਏ ਨੇ ਜਿਹੜੇ ਹਸਪਤਾਲ 'ਚ ਅੰਦਰ ਆਏ, ਡਾਕਟਰ ਨੂੰ ਬੁਲਾਉਣ ਨੂੰ ਕਹਿੰਦੇ ਰਹੇ ਜਿਹੜੇ ਉੱਥੇ ਕਰਮਚਾਰੀ ਕੰਮ ਕਰ ਰਹੇ ਸੀ। ਜਦੋਂ ਡਾਕਟਰ ਕੋਲ ਆਏ, ਉਹਨਾਂ ਨਾਲ ਕਿਸੇ ਦਵਾਈ ਨੂੰ ਲੈ ਕੇ ਗੱਲਬਾਤ ਕੀਤੀ ਔਰ ਜਦੋਂ ਡਾਕਟਰ ਦਵਾਈ ਦੇਣ ਲੱਗੇ ਤਾਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ। ਦੋ ਫਾਇਰ ਮਿਸ ਹੋ ਗਏ, ਇੱਕ ਫਾਇਰ ਖੁੱਲਾ ਚੱਲਿਆ। ਦੋ ਗੋਲੀਆਂ ਡਾਕਟਰ ਦੀ ਇੱਕ ਬਾਂਹ ਤੇ ਤੇ ਇੱਕ ਉਹਨਾਂ ਦੀ ਢਿੱਡ ਦੇ ਕੋਲ ਵੱਖੀ ਦੇ ਵਿੱਚ ਲੱਗੀਆਂ ਨੇ। ਸੋ ਡਾਕਟਰ, ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਡਾਕਟਰ ਜ਼ਖਮੀ ਨੇ, ਹਾਲਤ ਉਹਨਾਂ ਦੀ ਸਥਿਰ ਹੈ। ਪੁਲਿਸ ਨੇ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਸੋ ਮਾਮਲਾ ਰੰਗਦਾਰੀ ਨਾਲ ਜੁੜਿਆ ਹੋਇਆ ਅਜਨਾਲਾ ਦੇ ਪਿੰਡ ਸੁਧਾਰ। ਔਰ ਜਿਸ ਪਹਿਲੇ ਮਾਮਲੇ ਦਾ ਅਸੀਂ ਜ਼ਿਕਰ ਕਰ ਰਹੇ ਸੀ, ਉਹ ਕੋਟ ਈਸੇ ਖਾਂ ਦੇ ਵਿੱਚ ਜਿਹੜੀ ਪੰਜਾਬੀ ਫਿਲਮ ਅਦਾਕਾਰਾ ਤਾਨਿਆ ਦੇ ਪਿਤਾ ਤੇ ਫਾਇਰਿੰਗ ਹੋਈ ਸੀ, ਉਹ ਵੀ ਸੇਮ ਪੈਟਰਨ ਸੀ। ਤੇ ਹੁਣ ਕੁਝ ਮਹੀਨਿਆਂ ਬਾਅਦ ਉਹੇ ਜਿਹੀ ਘਟਨਾ ਇੱਕ ਹੋਰ ਵਾਪਰੀ ਹੈ ਜਿਹੜੀ ਲਾਅ ਐਂਡ ਆਰਡਰ ਤੇ ਸਵਾਲ ਖੜੇ ਕਰ ਰਹੀ। ਹਮਲਾਵਰ ਮਰੀਜ਼ ਬਣ ਕੇ ਆਏ ਸੀ ਜਿਨ੍ਹਾਂ ਨੇ ਪਹਿਲਾਂ ਡਾਕਟਰ ਤੋਂ ਕੁਝ ਦਵਾਈਆਂ ਮੰਗੀਆਂ। ਜਦੋਂ ਡਾਕਟਰ ਕੁਲਵਿੰਦਰ ਸਿੰਘ ਦਵਾਈ ਦੇਣ ਲੱਗੇ ਤਾਂ ਦੋਨਾਂ ਹਮਲਾਵਰਾਂ ਚੋਂ ਇੱਕ ਨੇ ਗੋਲੀਆਂ ਚਲਾ ਦਿੱਤੀਆਂ। ਇੱਕ ਗੋਲੀ ਡਾਕਟਰ ਦੇ ਪੇਟ ਤੇ ਲੱਗੀ ਤੇ ਦੂਜੀ ਬਾਂਹ ਤੇ।
ਅਸੀਂ ਮੈਡੀਸਨ ਦੇ ਰਹੇ ਸਾਂ ਤੇ ਉਧਰੋਂ ਦੋ ਵਿਅਕਤੀ ਆਏ ਤੇ ਉਹਨਾਂ ਗੋਲੀ ਚਲਾ ਦਿੱਤੀ।
ਹੂੰ ਹੂੰ। ਕਿੱਥੇ ਕਿੱਥੇ ਵੱਜੀ ਫਿਰ ਗੋਲੀ?
ਡਾਕਟਰ ਸਾਹਿਬ ਦੇ ਬਾਂਹ ਦੇ ਵੱਜੀ ਜੇ, ਇੱਕ ਪੇਟ ਤੇ।
ਅੱਛਾ।
ਹਾਂਜੀ, ਇਹਨਾਂ ਪੰਜ ਫਾਇਰ ਕੀਤੇ, ਦੋ ਉਹਨਾਂ ਦੇ ਮਿਸ ਹੋਏ।
ਅੱਛਾ। ਪਹਿਲਾਂ ਵੀ ਇਹਨਾਂ ਥ੍ਰੈਟ ਪਰ ਪਾਈਆਂ ਹੈਗੀਆਂ?
ਹਾਂਜੀ, ਸਟਾਰਟ।
ਅੱਛਾ, ਪਹਿਲਾਂ ਵੀ ਗੋਲੀ ਗਾਲੀ ਚੱਲੀ?
ਹਾਂਜੀ, ਬਾਹਰ ਚਲੀ ਗਈ ਗੋਲੀ ਉਹਨਾਂ।
ਅੱਛਾ, ਇਹਨਾਂ ਪੁਲਿਸ ਕੰਪਲੇਂਟ ਕੀਤੀ ਹੈਗੀ?
ਹਾਂਜੀ, ਪੁਲਿਸ ਨੂੰ ਦੇਣਾ।
ਹਸਪਤਾਲ ਦੇ ਲੈਬ ਟੈਕਨੀਸ਼ੀਅਨ ਦੇ ਮੁਤਾਬਕ ਹਮਲਾਵਰ ਤਿੰਨ ਸੀ, ਜਿਨ੍ਹਾਂ ਚੋਂ ਦੋ ਅੰਦਰ ਆਏ ਤੇ ਇੱਕ ਬਾਹਰ ਪਹਿਰਾ ਦੇ ਰਿਹਾ ਸੀ।
ਤੇ ਉਹ ਦੋ ਤਿੰਨ ਜਾਣੇ ਆਏ ਪਹਿਲਾਂ ਵੀ, ਅੰਦਰ ਸਾਰਾ ਕੁਝ ਵੇਖ ਕੇ ਗਏ ਨੇ ਮੌਕੇ ਦੇ ਅੰਦਰ, ਤੇ ਡਾਕਟਰ ਸਾਹਿਬ ਨੂੰ ਲੱਭਦੇ ਪਏ ਸੀ। ਮੁੜ ਕੇ ਅਚਾਨਕ ਡਾਕਟਰ ਸਾਹਿਬ ਆ ਗਏ ਅੰਦਰ ਮੈਡੀਕਲ ਸਟੋਰ ਤੇ, ਤੇ ਉਧਰੋਂ ਉਹਨਾਂ ਫਿਰ ਵਾਲ ਵਾਲ ਕੱਢ ਕੇ ਤੇ ਗੋਲੀਆਂ ਚਲਾਤੀਆਂ।
ਮਾਮਲਾ ਰੰਗਦਾਰੀ ਨਾਲ ਜੁੜਿਆ ਦੱਸਿਆ ਜਾ ਰਿਹਾ ਹੈ, ਪਰ ਪੁਲਿਸ ਖੁੱਲ੍ਹ ਕੇ ਕੁਝ ਵੀ ਨਹੀਂ ਦੱਸ ਰਹੀ। ਤਾਂ ਇੱਕ ਡਾਕਟਰ ਤੇ ਫਾਇਰਿੰਗ ਹੋਈ ਹੈ, ਡਾਕਟਰ ਦੇ ਕਲੀਨਿਕ ਤੇ ਮਰੀਜ਼ ਬਣ ਕੇ ਆਏ ਬਦਮਾਸ਼ਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ। ਔਰ ਜਦੋਂ ਕੁਝ ਮਹੀਨਿਆਂ ਦੇ ਵਿੱਚ ਇੱਕੋ ਜਿਹੀਆਂ ਦੋ ਘਟਨਾਵਾਂ ਵਾਪਰ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਗੱਲ ਕਰਦੇ ਹਾਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ, ਜਿਨ੍ਹਾਂ ਦੇ ਨਾਮ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਗਰਮਾਈ ਹੋਈ ਹੈ। ਮੁੱਦਾ ਪਛਾਣ ਦਾ ਹੈ। ਬੀਜੇਪੀ ਤੇ ਆਮ ਆਦਮੀ ਪਾਰਟੀ ਨੇ ਇੱਕ ਦੂਜੇ ਤੇ ਨਿਸ਼ਾਨੇ ਸਾਧੇ ਨੇ।
ਤੇ ਹੁਣ ਇਸ ਵਿਵਾਦ 'ਚ ਸੀਐਮ ਮਾਨ ਦੀ ਐਂਟਰੀ ਹੋਈ ਹੈ। ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਮੁੱਖ ਮੰਤਰੀ ਮਾਨ ਨੇ ਹੜ੍ਹਾਂ ਤੇ ਹਾਈ ਲੈਵਲ ਮੀਟਿੰਗ ਕੀਤੀ ਤੇ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਸੁਨੀਲ ਜਾਖੜ ਨੂੰ ਘੇਰਿਆ ਗਿਆ।
ਕਹਿੰਦੇ ਮੈਂ ਤਾਂ ਜਾਣਦਾ ਹੀ ਨਹੀਂ ਮੰਤਰੀਆਂ ਨੂੰ। ਫਿਰ ਜਾਣਦੇ ਕਿਉਂ ਨਹੀਂ ਜੀ? 3.5 ਸਾਲ ਹੋ ਗਏ, ਅਸੀਂ ਅੱਗੇ ਵੀ ਗਾਹਾਂ ਆਵਾਂਗੇ। ਤੁਸੀਂ ਸਿੱਖ ਲਓ ਸਾਡੇ ਨਾਂ, ਹੁਣ ਨਾਮ ਸਿੱਖ ਲਓ। ਜੇ ਮੁੰਡੀਆਂ ਨੂੰ ਨਹੀਂ ਜਾਣਦੇ, ਭੱਠਲ ਤੋਂ ਪੁੱਛ ਲਓ।
ਇਧਰ ਸੀਐਮ ਨੇ ਸੁਨੀਲ ਜਾਖੜ ਨੂੰ ਘੇਰਿਆ ਤਾਂ ਬੀਜੇਪੀ ਪ੍ਰਧਾਨ ਨੇ ਵੀ ਪਲਟਵਾਰ ਕਰਨ 'ਚ ਦੇਰ ਨਹੀਂ ਲਾਈ।
ਹੋ ਤਾਂ ਬਾਅਦ 'ਚ ਤੱਕ ਪਤਾ ਨਹੀਂ ਲਿਸਟ ਕੱਢ ਲਓਗੇ, ਤਾਂ ਤੁਸੀਂ ਸਾਰੇ ਮੰਤਰੀਆਂ ਦੇ ਮਹਿਕਮੇ ਮੈਨੂੰ ਦੱਸ ਦਿਓ ਤਾਂ ਮੈਨੂੰ ਹੇਠਾਂ ਬਿਠਾ ਲਿਓ ਸਾਹਿਬ। ਮੈਂ ਉਹਨਾਂ ਦੇ ਨਾਮ ਵੀ ਦੱਸ ਦੇਣ, ਅਗਰ ਮੁੱਖ ਮੰਤਰੀ ਸਾਹਿਬ ਆਪਣੇ ਮੰਤਰੀਆਂ ਦੇ ਨਾਮ ਦੱਸ ਦੇਣ ਪੂਰੇ ਵੀ ਕਿਹੜੇ ਕਿਹੜੇ ਮੇਰੇ ਮੰਤਰੀ ਹੈ, ਕਿਉਂਕਿ ਮਿਲਦਾ ਮੂੰਹ ਜ਼ਬਾਨੀ ਸਾਹਿਬ, ਮੂੰਹ ਜ਼ਬਾਨੀ ਨਹੀਂ ਪਤਾ ਸਾਹਿਬ।
ਗੌਰਤਲਬ ਹੈ ਕਿ 9 ਸਤੰਬਰ ਨੂੰ ਪ੍ਰਧਾਨ ਮੰਤਰੀ ਦੇ ਨਾਲ ਬੈਠਕ 'ਚ ਹਰਦੀਪ ਸਿੰਘ ਮੁੰਡੀਆਂ ਨੇ ਪੈਕੇਜ ਨੂੰ ਲੈ ਕੇ ਸਵਾਲ ਚੱਕੇ ਸੀ, ਜਿਸ 'ਚ ਮੁੰਡੀਆਂ ਦੇ ਮੁਤਾਬਕ ਪ੍ਰਧਾਨ ਮੰਤਰੀ ਨੇ ਕਿਹਾ ਸੀ ਕਿ ਕੀ ਤੁਹਾਨੂੰ ਹਿੰਦੀ ਨਹੀਂ ਆਉਂਦੀ? ਆਮ ਆਦਮੀ ਪਾਰਟੀ ਨੇ ਇਸ ਮਾਮਲੇ ਨੂੰ ਮਾਂ ਬੋਲੀ ਦਾ ਅਪਮਾਨ ਦੱਸਿਆ ਸੀ ਤੇ ਉਦੋਂ ਹੀ ਸੁਨੀਲ ਜਾਖੜ ਨੇ ਕਿਹਾ ਸੀ ਕਿ ਆਪ ਨੂੰ ਬੇਵਜ੍ਹਾ ਮੁੱਦੇ ਬਣਾਉਣ ਦੀ ਆਦਤ ਹੈ। ਤਾਂ ਇਸ ਸਭ ਦੇ ਵਿਚਾਲੇ ਅੱਜ ਜ਼ਿਕਰ ਚੁਣੌਤੀਆਂ ਦਾ ਵੀ ਹੋਇਆ। ਸਿੱਧੇ ਸਿੱਧੇ ਇੱਕ ਚੁਣੌਤੀ ਦਿੱਤੀ ਗਈ ਤੇ ਦੂਜੇ ਪਾਸੇ ਚੁਣੌਤੀ ਕਬੂਲ ਲਈ ਗਈ, ਯਾਨੀ ਚੁਣੌਤੀ ਦਿੱਤੀ ਮੁੱਖ ਮੰਤਰੀ ਭਗਵੰਤ ਮਾਨ ਨੇ ਟੀਵੀ ਤੇ ਆ ਕੇ ਬਹਿਸ ਕਰਨ ਦੀ, ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਇਹ ਚੁਣੌਤੀ ਕਬੂਲ ਲਈ। ਦਰਅਸਲ ਆਰਡੀਐਫ ਫੰਡ ਨੂੰ ਲੈ ਕੇ ਜਦੋਂ ਸੀਐਮ ਨੇ ਪ੍ਰੈਸ ਕਾਨਫਰੰਸ 'ਚ ਆਪਣੀ ਗੱਲ ਰੱਖੀ ਤਾਂ ਉਹਨਾਂ ਨੇ ਬੀਜੇਪੀ ਨੂੰ ਬਹਿਸ ਦੀ ਚੁਣੌਤੀ ਦੇ ਦਿੱਤੀ ਤੇ ਦਾਅਵਾ ਕੀਤਾ ਕਿ ਉਹ ਸ਼ਰਤ ਲਗਾ ਸਕਦੇ ਨੇ, ਕੋਈ ਬਹਿਸ 'ਚ ਨਹੀਂ ਆਏਗਾ।
ਰੂਰਲ ਡਿਵੈਲਪਮੈਂਟ ਫੰਡ, ਉਸ ਵੇਲੇ ਸਾਰੇ ਕਾਂਗਰਸ ਸੀ ਇਹ, ਅੱਜ ਇਹਨਾਂ ਦੇ ਨਾਂ ਲੈਣੇ। ਉਹਦਾ ਪੈਸਾ ਮਿਸਯੂਜ਼ ਕਰ ਲਿਆ ਉਹਨਾਂ ਨੇ, ਪੈਸਾ ਰੋਕ ਲਿਆ। ਮੈਂ ਟੀਵੀ ਦੀ ਡਿਬੇਟ ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਉਹਨਾਂ ਨੂੰ। ਇੱਕ ਵੀ ਪਹਿਲੀ ਗੱਲ ਤਾਂ ਆਉਣਾ ਨਹੀਂ ਵੀ ਨਹੀਂ ਮੈਂ ਨਹੀਂ ਆਉਂਦਾ। ਜੇ ਆ ਗਏ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤੇ ਖਾਣੀ ਹੋਣੀ ਹੈ।
ਇਧਰ ਸੀਐਮ ਨੇ ਚੈਲੰਜ ਦਿੱਤਾ ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਚੈਲੰਜ ਕਬੂਲ ਵੀ ਕਰ ਲਿਆ।
ਤੇ ਭਗਵੰਤ ਮਾਨ ਸਿਆਂ, ਜਿਹੜਾ ਤੁਸੀਂ ਆਹ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ, ਡਿਬੇਟ ਕਰ ਲਿਓ, ਚੈਨਲ ਤੇ ਸੱਦ ਲਿਓ ਜਿੱਦਣ ਮਰਜੀ, ਮੈਂ ਇਸ ਗੱਲ ਦਾ ਤੁਹਾਡਾ ਚੈਲੰਜ, ਮੈਂ ਤਾਂ ਨਹੀਂ ਚੈਲੰਜ ਕਰਦਾ, ਪਰ ਮੈਂ ਤੁਹਾਡਾ ਚੈਲੰਜ ਜ਼ਰੂਰ ਕਬੂਲ ਕਰਦਾ। ਜਦ ਮਰਜੀ ਜਿੱਦਣ ਮਰਜੀ ਕੁਰਸੀ ਡਾਹ ਲਿਓ, ਜਿਹੜੇ ਮਰਜੀ ਚੈਨਲ ਤੇ ਡਾਹ ਲਿਓ, ਜਿੱਥੇ ਮਰਜੀ ਆ ਜਿਓ।
ਜਦੋਂ ਸੀਐਮ ਖੁੱਲੀ ਬਹਿਸ ਦੀ ਚੁਣੌਤੀ ਦੇਣ ਤੇ ਰਾਜ ਮੰਤਰੀ ਚੁਣੌਤੀ ਕਬੂਲ ਕਰ ਲੈਣ, ਫਿਰ ਫਰਕ ਤਾਂ ਪੈਂਦਾ ਹੈ।
ਤਾਂ ਰਵਨੀਤ ਬਿੱਟੂ ਤੇ ਭਗਵੰਤ ਮਾਨ ਦੋਨੋਂ ਬੇਸ਼ੱਕ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਰਹੇ ਨੇ, ਪਰ ਜਦੋਂ ਦੋਨੋਂ ਸਾਂਸਦ ਸੀ ਤਾਂ ਦੋਨਾਂ ਦੀ ਆਪਸ ਦੇ ਵਿੱਚ ਚੰਗੀ ਦੋਸਤੀ ਦੀਆਂ ਚਰਚਾਵਾਂ ਅਕਸਰ ਮੀਡੀਆ ਹਲਕਿਆਂ ਦੇ ਵਿੱਚ ਹੁੰਦੀਆਂ ਰਹੀਆਂ ਨੇ। ਪਰ ਹੌਲੀ-ਹੌਲੀ ਇਹਨਾਂ 'ਚ ਫਿੱਕ ਪੈਣਾ ਸ਼ੁਰੂ ਹੋ ਗਿਆ ਔਰ ਇਹ ਦਰਾਰਾਂ ਵੱਧਦੀਆਂ ਗਈਆਂ। ਔਰ ਜਦੋਂ ਦੋ ਪੁਰਾਣੇ ਸਾਥੀ, ਦੋ ਸਿਆਸੀ ਆਗੂ ਇੱਕ ਦੂਜੇ ਦੇ ਸਿਆਸੀ ਸ਼ਰੀਕ ਬਣ ਕੇ ਆਮੋ ਸਾਹਮਣੇ ਖੜੇ ਹੋ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਹਸਪਤਾਲ ਤੋਂ ਛੁੱਟੀ ਮਿਲਣ ਤੋਂ ਅਗਲੇ ਦਿਨ ਹੀ ਸੀਐਮ ਨੇ ਹੜ੍ਹਾਂ ਨੂੰ ਲੈ ਕੇ ਇੱਕ ਹਾਈ ਲੈਵਲ ਮੀਟਿੰਗ ਕੀਤੀ ਹੈ ਤੇ ਮੁੱਖ ਮੰਤਰੀ ਨੇ ਦਾਅਵਾ ਕੀਤਾ ਕਿ 45 ਦਿਨਾਂ 'ਚ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦੇ ਦਿੱਤਾ ਜਾਏਗਾ। ਸਾਰੇ ਅਧਿਕਾਰੀਆਂ ਨੂੰ ਸਖਤ ਆਦੇਸ਼ ਦਿੱਤੇ ਗਏ ਨੇ ਕਿ ਜਿੱਥੇ-ਜਿੱਥੇ ਪਾਣੀ ਘੱਟ ਹੋ ਗਿਆ, ਉਥੋਂ ਦੀ ਗਿਰਦੌਰੀ ਕਰਕੇ ਜਲਦ ਰਿਪੋਰਟ ਦਿੱਤੀ ਜਾਵੇ ਤਾਂ ਕਿ ਕਿਸਾਨਾਂ ਨੂੰ ਛੇਤੀ ਮੁਆਵਜ਼ਾ ਦਿੱਤਾ ਜਾ ਸਕੇ।
30 ਤੋਂ 40 ਦਿਨਾਂ ਵਿੱਚ ਸਾਰਾ ਸਾਡੇ ਕੋਲੇ ਸਪੈਸ਼ਲ ਗਰਦਾਰੀ ਦਾ ਡਾਟਾ ਆ ਜਾਊਗਾ ਤੇ ਚੈੱਕ ਸਾਡੇ ਕੋਲ ਤਿਆਰ ਪਏ ਨੇ। ਜਿਹੜੀ ਮਰਜ਼ੀ ਫਸਲ ਬੀਜੀ ਹੋਈ ਹੈ, ਫਸਲ ਦਾ ਨੁਕਸਾਨ ਹੋ ਗਿਆ ਤਾਂ 20,000 ਰੁਪਏ ਪਰ ਏਕੜ ਮਿਲੂਗਾ।
ਪੰਜਾਬ 'ਚ ਹੜ੍ਹ ਤੇ ਬਾਰਿਸ਼ ਨਾਲ ਹੁਣ ਤੱਕ 55 ਲੋਕਾਂ ਦੀ ਮੌਤ ਦੀ ਪੁਸ਼ਟੀ ਹੋਈ ਹੈ ਤੇ ਸੀਐਮ ਦਾ ਦਾਅਵਾ ਹੈ ਕਿ 42 ਮ੍ਰਿਤਕਾਂ ਦੇ ਪਰਿਵਾਰ ਵਾਲਿਆਂ ਨੂੰ ਪੈਸੇ ਮਿਲ ਚੁੱਕੇ ਨੇ।
ਜਿੰਨਾ ਚਿਰ ਕੱਲੇ ਕੱਲੇ ਘਰ ਨੂੰ, ਕੱਲੀ ਕੱਲੀ ਛੱਤ ਦੀ ਤਰੇੜ ਦਾ, ਕੱਲੇ ਕੱਲੇ ਝੋਨੇ ਦੇ ਜਾਂ ਕਿਸੇ ਹੋਰ ਫਸਲ ਦੇ ਬੂਟੇ ਦਾ, ਕੱਲੇ ਕੱਲੇ ਪਸ਼ੂ ਧਨ ਦਾ ਜਿੰਨਾ ਚਿਰ ਪੈਸਾ ਨਹੀਂ ਮਿਲ ਜਾਂਦਾ, ਮੈਂ ਨਾ ਚੈਨ ਨਾਲ ਸੌਂਗਾ, ਨਾ ਮੈਂ ਕਿਸੇ ਅਧਿਕਾਰੀ ਨੂੰ ਸੌਣ ਦੇਵਾਂ।
ਬਿਮਾਰ ਹੋਣ ਤੋਂ ਪਹਿਲਾਂ ਤੱਕ ਮੁੱਖ ਮੰਤਰੀ ਖੁਦ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਸਨ, ਪਰ 5 ਸਤੰਬਰ ਨੂੰ ਸੀਐਮ ਦੀ ਤਬੀਅਤ ਖਰਾਬ ਹੋਣ ਦੇ ਚੱਲਦੇ ਉਹਨਾਂ ਨੂੰ ਹਸਪਤਾਲ ਦਾਖਲ ਹੋਣਾ ਪਿਆ ਸੀ। 12 ਸਾਲ ਬਾਅਦ ਕਿਸੇ ਮਾਮਲੇ ਦੇ ਵਿੱਚ ਫੈਸਲਾ ਆਉਣਾ ਔਰ ਉਦੋਂ ਫੈਸਲਾ ਆਉਣਾ ਜਦੋਂ ਉਹ ਵਿਅਕਤੀ ਟੈਕਸੀ ਡਰਾਈਵਰ ਤੋਂ ਐਮਐਲਏ ਬਣ ਚੁੱਕਿਆ ਹੈ ਔਰ ਉਸ ਤੋਂ ਬਾਅਦ ਉਹ ਵਿਧਾਇਕੀ ਚਲੀ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਤੇ ਅੱਜ ਦੇ ਸਵਾਲ ਦਾ ਜ਼ਿਕਰ ਕਰ ਲੈਂਦੇ ਹਾਂ। ਅੱਜ ਦਾ ਸਵਾਲ ਵੀ ਸਾਡਾ ਇਸੇ ਨਾਲ ਜੁੜਿਆ ਹੋਇਆ ਹੈ ਕਿ ਵਿਧਾਨ ਸਭਾ ਦੀ ਚੋਣ ਲੜਨ ਦੇ ਲਈ ਘੱਟੋ ਘੱਟ ਉਮਰ ਕਿੰਨੀ ਹੁੰਦੀ ਹੈ? ਸਕਰੀਨ ਤੇ ਸਵਾਲ ਹੈ, ਵਿਧਾਨ ਸਭਾ ਦੀ ਚੋਣ ਲੜਨ ਲਈ ਘੱਟੋ ਘੱਟ ਉਮਰ ਕਿੰਨੀ ਚਾਹੀਦੀ ਹੈ? 18 ਸਾਲ, 25 ਸਾਲ, 30 ਸਾਲ ਜਾਂ 33 ਸਾਲ? ਚਾਰ ਆਪਸ਼ਨਾਂ ਨੇ, 18 ਸਾਲ, 25 ਸਾਲ, 30 ਸਾਲ ਜਾਂ 33 ਸਾਲ। ਇਸ ਦਾ ਸਹੀ ਜਵਾਬ ਅਸੀਂ ਤੁਹਾਨੂੰ ਇਸ ਸ਼ੋਅ ਦੇ ਅਖੀਰ 'ਚ ਦੇਵਾਂਗੇ। ਉਦੋਂ ਤੱਕ ਤੁਸੀਂ ਸਾਨੂੰ ਆਪਣਾ ਜਵਾਬ ਮੈਸੇਜ ਦੇ ਜ਼ਰੀਏ ਭੇਜ ਸਕਦੇ ਹੋ। ਅਗਲੀ ਖਬਰ ਵੱਲ ਵਧਦੇ ਹਾਂ। ਇੱਕ ਹੋਰ ਵੱਡੀ ਖਬਰ ਬਾਲੀਵੁੱਡ ਅਦਾਕਾਰਾ disha patani ਦੇ ਨਾਲ ਜੁੜੀ ਹੋਈ। disha patani ਦੇ ਘਰ ਤੇ ਫਾਇਰਿੰਗ ਹੋਈ ਹੈ। ਯੂਪੀ ਦੇ ਬਰੇਲੀ ਸਥਿਤ ਘਰ ਤੇ ਗੋਲੀਆਂ ਚਲਾਈਆਂ ਗਈਆਂ ਨੇ। ਬਦਮਾਸ਼ਾਂ ਵੱਲੋਂ ਕਈ ਰਾਊਂਡ ਫਾਇਰਿੰਗ ਕੀਤੀ ਗਈ ਔਰ ਇਸ ਫਾਇਰਿੰਗ ਦੀ ਜ਼ਿੰਮੇਵਾਰੀ ਵਿਦੇਸ਼ 'ਚ ਬੈਠੇ ਗੈਂਗਸਟਰ ਗੋਲਡੀ ਬਰਾੜ ਤੇ ਰੋਹਿਤ ਗੋਦਾਰਾ ਗੈਂਗ ਨੇ ਲਈ ਹੈ। ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਗਈ ਹੈ ਰੋਹਿਤ ਗੋਦਾਰਾ ਤੇ ਗੋਲਡੀ ਬਰਾੜ ਵੱਲੋਂ। ਹਾਲਾਂਕਿ ਐਸੀ ਪੋਸਟ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿਉਂਕਿ ਸਕਰੀਨਸ਼ਾਟ ਵਾਇਰਲ ਕਰਨ ਤੋਂ ਬਾਅਦ ਐਸੀਆਂ ਪੋਸਟਾਂ ਦੇ ਲਿੰਕ ਡਿਲੀਟ ਕਰ ਦਿੱਤੇ ਜਾਂਦੇ ਨੇ ਔਰ ਉਹ ਫਿਰ ਪੁਲਿਸ ਦੀ ਇਨਵੈਸਟੀਗੇਸ਼ਨ ਦਾ ਪਾਰਟ ਬਣ ਜਾਂਦਾ ਹੈ ਕਿ ਕੀ ਇਸ ਦੇ ਵਿੱਚ ਕੋਈ ਸੱਚਾਈ ਹੈ ਜਾਂ ਨਹੀਂ। ਪਰ ਕੋਈ ਧਾਰਮਿਕ ਮਸਲਾ ਦੱਸਿਆ ਜਾ ਰਿਹਾ ਹੈ ਕਿ ਕਿਸੇ ਧਾਰਮਿਕ ਮਸਲੇ ਦੀ ਵਜ੍ਹਾ ਨਾਲ ਇਹ ਜਿਹੜੀ ਫਾਇਰਿੰਗ ਕੀਤੀ ਗਈ ਹੈ। ਬਰੇਲੀ ਦੇ ਵਿੱਚ ਬਾਲੀਵੁੱਡ ਅਦਾਕਾਰਾ disha patani ਦੇ ਘਰ ਤੇ ਫਾਇਰਿੰਗ ਕੀਤੀ ਗਈ ਹੈ ਔਰ ਸਵੇਰੇ ਅਰਲੀ ਮਾਰਨਿੰਗ 4:30 ਵਜੇ ਦੇ ਕਰੀਬ ਇਹ ਗੋਲੀਬਾਰੀ ਹੋਈ ਸੀ ਔਰ ਉਸ ਦੀ ਜ਼ਿੰਮੇਵਾਰੀ ਗੈਂਗਸਟਰ ਗੋਲਡੀ ਬਰਾੜ ਤੇ ਰੋਹਿਤ ਗੋਦਾਰਾ ਵੱਲੋਂ ਲਈ ਗਈ ਹੈ। ਵਿਦੇਸ਼ 'ਚ ਬੈਠੇ ਗੈਂਗਸਟਰ ਨੇ ਔਰ ਉਹਨਾਂ ਨੇ ਇੱਕ ਕਥਿਤ ਪੋਸਟ ਦੇ ਜ਼ਰੀਏ ਇਸ ਨੂੰ ਧਰਮ ਨਾਲ ਜੋੜ ਕੇ ਮਸਲਾ ਦੱਸਿਆ ਹੈ ਇਸ ਗੋਲੀਬਾਰੀ ਨੂੰ ਕਿ ਕੋਈ ਧਾਰਮਿਕ ਮਸਲਾ ਹੈ ਜਿਸ ਦੀ ਵਜ੍ਹਾ ਨਾਲ ਇਹ ਗੋਲੀਬਾਰੀ ਕੀਤੀ ਗਈ ਹੈ। ਕੋਈ ਧਾਰਮਿਕ ਆਗੂ, ਕੋਈ ਧਾਰਮਿਕ ਸ਼ਖਸੀਅਤਾਂ ਸੀ ਜਿਨ੍ਹਾਂ ਦੇ ਅਪਮਾਨ ਦੀ ਗੱਲ ਕੀਤੀ ਗਈ ਔਰ ਉਸ ਦੇ ਚੱਲਦੇ ਕਿਹਾ ਗਿਆ ਹੈ ਪੋਸਟ ਦੇ ਵਿੱਚ ਕਿ ਇਹ ਗੋਲੀਆਂ ਚਲਾਈਆਂ ਗਈਆਂ ਨੇ, disha patani ਦੇ ਘਰ ਤੇ ਇਹ ਫਾਇਰਿੰਗ ਕੀਤੀ ਗਈ ਹੈ। ਸਾਡੇ ਸਹਿਯੋਗੀ ਦੀਪਕ ਬਿਸ਼ਟ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਦੀਪਕ, ਪੂਰਾ ਮਾਮਲਾ ਥੋੜਾ ਸਮਝਣਾ ਚਾਹਾਂਗੇ, ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਹਿ ਰਹੀ ਹੈ ਔਰ ਜਿਸ ਪੋਸਟ की बात हो रही है वो पोस्ट क्या है?
देखिए विजय, जिस तरह से एक पोस्ट आई है, सोशल मीडिया पर वायरल हुई है, उसको लेकर कई सारे सवाल यहाँ पर खड़े होने लगे हैं, क्योंकि आज बरेली पुलिस की एक बाइट आई है। बरेली पुलिस ने अपने बयान में ये दिया है कि एक दिन पहले उनको शाम को disha patani के जो पिता है उनकी तरफ से शिकायत मिली थी और बरेली में उनका आवास है जहां पर फायरिंग हुई थी। ऐसी घटना के बाद पुलिस ने तुरंत ही उन्हें सुरक्षा मुहैया कराई है, उनके घर के आसपास पुलिस फोर्स है। लेकिन आज अचानक सोशल मीडिया पर एक पोस्ट वायरल होती है। हालांकि News18 India इस पोस्ट की पुष्टि अभी नहीं करता है क्योंकि इसकी तफ्तीश की जा रही है और ये पोस्ट रोहित गोदारा गैंग की तरफ से आई है और उनका ये कहना है कि disha patani के घर पर जो उनकी बहन खुशबू पाटनी है उसका भी नाम लिखा गया है और वहां पर इस पोस्ट को लेकर ये कहा गया है कि उनके घर पर फायरिंग की जिम्मेदारी वो लेते हैं, क्योंकि जो एक सनातन धर्म से जुड़े हुए अनिरुद्ध जी महाराज हैं, तो अनिरुद्धाचार्य महाराज जी का अपमान किया था, ऐसा इनका कहना है, प्रेमानंद जी महाराज और अनिरुद्ध जी महाराज का। तो इसको लेकर यहाँ पर इनका स्टेटमेंट है। हालांकि पुलिस का कहना है कि इस पूरे पोस्ट की जांच की जाएगी, वायरल पोस्ट क्या सही है या नहीं है, किस जगह से वायरल की गई है, क्या जानबूझकर की गई है, तो इसको लेकर अभी जांच की जा रही है।
ਠੀਕ ਹੈ ਦੀਪਕ, ਸ਼ੁਕਰੀਆ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਸਾਡੇ ਸਹਿਯੋਗੀ ਦੀਪਕ ਬਿਸ਼ਟ ਜਿਸ ਤਰੀਕੇ ਨਾਲ ਜਾਣਕਾਰੀ ਦੇ ਰਹੇ ਸੀ, ਬਾਲੀਵੁੱਡ ਐਕਟਰੈਸ ਹੈ disha patani, ਉਸਦੇ ਪਰਿਵਾਰ ਤੇ ਫਾਇਰਿੰਗ ਹੋਈ ਹੈ, ਉਹਨਾਂ ਦੇ ਘਰ ਤੇ, ਬਰੇਲੀ ਜਿਹੜਾ ਉਹਨਾਂ ਦਾ ਘਰ ਹੈ ਉੱਥੇ ਫਾਇਰਿੰਗ ਹੋਈ ਹੈ। ਔਰ ਜ਼ਿਕਰ ਧਾਰਮਿਕ ਸ਼ਖਸੀਅਤਾਂ ਦੇ ਅਪਮਾਨ ਦਾ ਕੀਤਾ ਗਿਆ। ਹੁਣ ਉਹ ਕਿਸ ਤਰੀਕੇ ਨਾਲ ਅਪਮਾਨ ਕੀਤਾ ਗਿਆ, ਕੀ ਵਜ੍ਹਾ ਸੀ, ਇਹ ਚੀਜ਼ ਸਪਸ਼ਟ ਨਹੀਂ ਕੀਤੀ ਗਈ, ਪਰ ਇੱਕ ਪੋਸਟ ਵਾਇਰਲ ਕੀਤੀ ਗਈ ਹੈ। ਅਕਸਰ ਐਸੀਆਂ ਪੋਸਟਾਂ ਅਸੀਂ ਦੇਖਦੇ ਹਾਂ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਸਾਹਮਣੇ ਆਉਂਦੀਆਂ ਨੇ, ਬਾਅਦ ਦੇ ਵਿੱਚ ਉਹਨਾਂ ਦੇ ਲਿੰਕ ਨਹੀਂ ਮਿਲਦੇ, ਕਈ ਵਾਰੀ ਡਿਲੀਟ ਕਰ ਦਿੱਤੇ ਜਾਂਦੇ ਆ, ਉਸ ਦਾ ਸਕਰੀਨਸ਼ਾਟ ਵਾਇਰਲ ਕਰ ਦਿੱਤਾ ਜਾਂਦਾ ਹੈ। ਤਾਂ ਇਹ ਜਿਹੜੀ ਕਥਿਤ ਪੋਸਟ ਹੈ, ਇਸ ਦੇ ਵਿੱਚ ਜ਼ਿੰਮੇਵਾਰੀ ਗੋਲਡੀ ਬਰਾੜ ਤੇ ਰੋਹਿਤ ਗੋਦਾਰਾ ਗੈਂਗ ਵੱਲੋਂ ਲਈ ਗਈ। ਤੇ ਅਗਲੀ ਖਬਰ ਵੱਲ ਵਧਦੇ ਹਾਂ। ਬਿਹਾਰ ਕਾਂਗਰਸ ਨੇ ਆਪਣੇ ਐਕਸ ਹੈਂਡਲ ਤੇ ਇੱਕ AI generated video post ਕੀਤਾ, ਜਿਸ ਵੀਡੀਓ ਤੋਂ ਬਾਅਦ ਬਿਹਾਰ ਦੇ ਵਿੱਚ ਸਿਆਸੀ ਪਾਰਾ ਚੜ੍ਹ ਗਿਆ। 38 ਸੈਕਿੰਡ ਦੇ AI generated video 'ਚ ਪੀਐਮ ਮੋਦੀ ਨਾਲ ਮਿਲਦੇ ਸ਼ਖਸ ਤੇ ਉਹਨਾਂ ਦੀ ਮਰਹੂਮ ਮਾਂ ਹੀਰਾ ਬੇਨ ਨਾਲ ਮਿਲਦੀ ਜੁਲਦੀ ਮਹਿਲਾ ਨੂੰ ਦਿਖਾਇਆ ਗਿਆ। ਵੀਡੀਓ ਦੀ ਕੈਪਸ਼ਨ 'ਚ ਲਿਖਿਆ ਹੈ, ਸਾਹਿਬ ਦੇ ਸੁਪਨੇ 'ਚ ਆਈ ਮਾਂ, ਦੇਖੋ ਰੌਚਕ ਸੰਵਾਦ। ਵੀਰਵਾਰ ਰਾਤ ਸ਼ੇਅਰ ਹੋਏ ਇਸ ਵੀਡੀਓ 'ਚ ਦਿਖਾਇਆ ਗਿਆ ਹੈ, ਪ੍ਰਧਾਨ ਮੰਤਰੀ ਦੇ ਸੁਪਨੇ 'ਚ ਉਹਨਾਂ ਦੀ ਮਾਂ ਆ ਕੇ ਕਹਿ ਰਹੀ ਹੈ ਕਿ ਰਾਜਨੀਤੀ ਦੇ ਲਈ ਕਿੰਨਾ ਡਿੱਗੋਗੇ। ਭਾਜਪਾ ਨੇ ਇਸ ਵੀਡੀਓ ਨੂੰ ਪ੍ਰਧਾਨ ਮੰਤਰੀ ਅਤੇ ਉਹਨਾਂ ਦੀ ਮਾਂ ਦੇ ਖਿਲਾਫ ਇਤਰਾਜ਼ਯੋਗ ਦੱਸਦੇ ਹੋਏ ਕਾਂਗਰਸ ਤੇ ਹਮਲਾ ਕੀਤਾ ਹੈ। ਬੀਜੇਪੀ ਦਾ ਆਰੋਪ ਹੈ ਕਿ ਕਾਂਗਰਸ ਨੇ ਰਾਜਨੀਤਿਕ ਬਹਿਸ ਦਾ ਪੱਧਰ ਡੇਗ ਦਿੱਤਾ ਹੈ ਤੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ। ਇਸ ਤੋਂ 12 ਘੰਟੇ ਪਹਿਲਾਂ ਬਿਹਾਰ ਬੀਜੇਪੀ ਦੇ ਐਕਸ ਹੈਂਡਲ ਤੋਂ ਇੱਕ AI generated video share ਕੀਤਾ ਗਿਆ ਸੀ, ਜਿਸ ਵਿੱਚ ਰਾਹੁਲ ਗਾਂਧੀ ਅਤੇ ਤੇਜਸਵੀ ਯਾਦਵ ਨੂੰ ਮੀਡੀਆ ਨਾਲ ਗੱਲ ਕਰਦੇ ਹੋਏ ਦਿਖਾਇਆ ਗਿਆ। ਵੀਡੀਓ 'ਚ ਸੀਐਮ ਫੇਸ ਨੂੰ ਲੈ ਕੇ ਸਵਾਲ ਹੋ ਰਿਹਾ ਹੈ, ਜਿਸ ਤੋਂ ਬਾਅਦ ਰਾਹੁਲ ਦੇ ਪੀਐਮ ਬਣਨ ਅਤੇ ਤੇਜਸਵੀ ਦੇ ਸੀਐਮ ਬਣਨ ਤੇ ਦੋਨੋਂ ਬਹਿਸ ਕਰਦੇ ਦਿਖਾਈ ਦੇ ਰਹੇ ਨੇ। ਬਿਹਾਰ 'ਚ ਵੋਟਰ ਅਧਿਕਾਰ ਯਾਤਰਾ ਦੇ ਦੌਰਾਨ ਪੀਐਮ ਮੋਦੀ ਨੂੰ ਮਾਂ ਦੀ ਗਾਲ ਕੱਢਣ ਤੇ ਪਹਿਲਾਂ ਹੀ ਬਵਾਲ ਮਚਿਆ ਹੈ ਤੇ ਹੁਣ ਇਹ ਨਵੇਂ AI generated video Bihar ਦੇ ਵਿੱਚ ਸਿਆਸੀ ਪਾਰਾ ਚੜ੍ਹਾ ਰਹੇ ਨੇ। ਤੇ ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਦਾ ਵੇਲਾ ਹੈ। ਬ੍ਰੇਕ ਦੇ ਉਸ ਪਾਰ ਦਿਖਾਵਾਂਗੇ ਕਿ ਚਾਈਨੀਜ਼ ਵਾਇਰਸ ਕਿਸ ਤਰੀਕੇ ਨਾਲ ਕਿਸਾਨਾਂ ਦਾ ਝੋਨਾ ਚੱਟ ਗਿਆ।